ਮੈਂ ਜਤਿੰਦਰ ਸੋਢੀ, KRT News Network ਦਾ ਰਿਪੋਰਟਰ। 1 ਅਕਤੂਬਰ ਕਰੀਬ 4:30 ਵਜੇ ਦੇ ਕਰੀਬ ਮੇਰੇ ਤੇ ਹਮਲਾ ਹੋਇਆ ਸੀ ਪਿੰਡ ਮੌਜਪੁਰ ਦੇ ਵਿੱਚ। ਮੇਲੇ ਦੀ ਕਵਰੇਜ ਦੌਰਾਨ ਕਵਰੇਜ ਕਰਨ ਦੇ ਲਈ ਮੈਂ ਗਿਆ ਸੀ, ਤਾਂ ਜਿਹੜਾ ਇੱਕ ਬੱਲੀ ਨਾਮਕ ਵਿਅਕਤੀ ਦੇ ਵੱਲੋਂ ਇਹ ਘਟਨਾ ਨੂੰ ਅੰਜਾਮ ਦਿੱਤਾ ਗਿਆ ਸੀ। ਦੱਸਦਾ ਕਿ 3 ਮਹੀਨੇ ਪਹਿਲਾਂ ਇੱਕ ਖਬਰ ਨਸ਼ਰ ਕੀਤੀ ਗਈ ਸੀ ਕਿ ਇੱਕ ਵਿਆਹੁਤਾ ਦੀ ਭੇਦ ਭਰੇ ਹਾਲਾਤਾਂ 'ਚ ਹੋਈ ਮੌਤ, ਪੇਕੇ ਪਰਿਵਾਰ ਨੇ ਸਹੁਰਾ ਪਰਿਵਾਰ ਤੇ ਮਾਰਨ ਦੇ ਲਗਾਏ ਦੋਸ਼। ਤਾਂ ਇਹ ਖਬਰ ਜਿਹੜੀ ਬੱਲੀ ਦੀ ਪਤਨੀ ਦੀ ਸੀ, ਤਾਂ ਇਸੇ ਚੀਜ਼ ਨੂੰ ਲੈ ਕੇ ਉਸ ਦੇ ਵੱਲੋਂ ਜਿਹੜਾ ਹਮਲਾ ਕੀਤਾ ਗਿਆ ਸੀ ਕਿ ਖਬਰ ਕਿਉਂ ਨਸ਼ਰ ਕੀਤੀ ਗਈ। ਤਾਂ ਪੁਲਿਸ ਦੇ ਵੱਲੋਂ ਜਿਹੜਾ ਉਕਤ ਵਿਅਕਤੀ ਦੇ ਉੱਤੇ ਮਾਮਲਾ ਦਰਜ ਕਰ ਲਿਆ ਗਿਆ, ਉਹਨੂੰ ਹਿਰਾਸਤ ਦੇ ਵਿੱਚ ਵੀ ਲੈ ਲਿਆ ਗਿਆ। ਮੈਂ ਧੰਨਵਾਦ ਕਰਦਾ KRT News Network ਦੇ ਜਿਹੜੇ ਫਾਊਂਡਰ ਨੇ ਕੁੰਵਰ ਸ਼੍ਰੀ ਰੋਹਿਤ ਠਾਕੁਰ ਜੀ ਦਾ ਤੇ KRT News Network ਦੀ ਪੂਰੀ ਟੀਮ ਦਾ, ਔਰ ਸਾਡੇ ਜਿਹੜਾ ਪੱਤਰਕਾਰ ਭਾਈਚਾਰਾ ਆ ਉਹਨਾਂ ਦਾ ਵੀ ਮੈਂ ਧੰਨਵਾਦ ਕਰਦਾ। Indian Journalist Association of India ਦੇ ਜਿਹੜੇ ਪ੍ਰੈਜ਼ੀਡੈਂਟ ਨੇ ਸੁਖਨਾਮ ਸਿੰਘ ਕਾਹਲੋਂ, ਰਿਪੋਰਟਰ ਐਸੋਸੀਏਸ਼ਨ ਪੰਜਾਬ ਦੇ ਜਿਹੜੇ ਪ੍ਰਧਾਨ ਨੇ ਸਤਿੰਦਰ ਸਿੰਘ ਰਾਜਾ, ਸਾਡੇ ਕਾਹਨੂੰਵਾਨ ਯੂਨੀਅਨ ਦੇ ਪ੍ਰਧਾਨ ਵਰਿੰਦਰਜੀਤ ਸਿੰਘ ਜਾਗੋਵਾਲ ਤੇ ਕਾਹਨੂੰਵਾਨ ਯੂਨੀਅਨ ਦੀ ਪੂਰੀ ਟੀਮ, ਸਾਰੀ ਟੀਮ ਦਾ ਧੰਨਵਾਦ ਕਰਦਾ, ਜਿਨ੍ਹਾਂ ਦੇ ਸਹਿਯੋਗ ਸਦਕਾ ਪੁਲਿਸ ਦੇ ਵੱਲੋਂ ਇਹ ਮਾਮਲਾ ਦਰਜ ਕਰ ਦੋਸ਼ੀ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ। ਤਾਂ ਜਿਹੜਾ ਮੈਂ ਸਾਰਾ ਟੀਮ ਦਾ, KRT news ਦੀ ਟੀਮ ਦਾ ਅਤੇ ਪੱਤਰਕਾਰ ਭਾਈਚਾਰੇ ਦਾ, ਹੋਰ ਵੀ ਜਿੰਨੇ ਪੱਤਰਕਾਰ ਭਾਈਚਾਰੇ ਨੇ ਸਾਥ ਦਿੱਤਾ, ਤਾਂ ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ। ਤੁਹਾਨੂੰ ਦੱਸ ਦਈਏ ਕਿ ਹਮਲਾ ਕਰਨ ਵਾਲੇ ਦੇ ਉੱਤੇ ਮਾਮਲਾ ਦਰਜ ਕਰ ਹਿਰਾਸਤ ਦੇ ਵਿੱਚ ਪੁਲਿਸ ਵੱਲੋਂ ਲੈ ਲਿਆ ਗਿਆ। ਧੰਨਵਾਦ ਸਾਰਿਆਂ ਦਾ।